ਜੈਕਾਰਾ ਵੀਰ ਬਜਰੰਗੇ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਕੁਛ ਦਿਨ ਪਹਿਲਾਂ ਮੈਂ ਇੱਥੇ ਆਪਣਾ ਆਨੰਦ ਪਬਲਿਕ ਸਕੂਲ ਦੇ ਕੋਲ ਸਕੂਟਰੀ ਤੇ ਜਾ ਰਿਹਾ ਸੀਗਾ। ਫੋਨ ਮੇਰੇ ਕੰਨ ਨੂੰ ਲੱਗਾ ਤੇ ਖੜਾ ਮੈਂ ਇੱਕ ਸਾਈਡ ਦੇ ਉੱਤੇ, ਤੇ ਦੋ ਮੁੰਡੇ ਆਏ ਪਿੱਛੋਂ ਦੀ, ਉਹਨਾਂ ਨੇ ਝਪੱਟਾ ਮਾਰਿਆ, ਕਿਉਂਕਿ ਮੇਰੀ ਪਕੜ ਥੋੜੀ ਜਿਹੀ ਠੀਕ ਸੀਗੀ ਤੇ ਮੇਰਾ ਫੋਨ ਦਾ ਬਚਾਅ ਹੋ ਗਿਆ। ਮੈਂ ਲੋਕਾਂ ਨੂੰ ਤਾਂ ਨਹੀਂ ਦੱਸਿਆ ਉਸ ਵੇਲੇ ਵੀ ਯਾਰ ਇਹ ਆਪਣੀ ਸੇਫਟੀ ਨਹੀਂ ਕਰ ਸਕਦੇ। ਅੱਜ ਕੋਈ ਵੀ ਪ੍ਰਧਾਨ ਲਾ ਲਓ, ਕੋਈ ਵੀ ਲੀਡਰ ਲਾ ਲਓ, ਕੋਈ ਸੇਫ ਨਹੀਂ ਹੈਗਾ। ਉਹ ਪਹਿਲਾਂ ਚਾਰ ਮਹੀਨੇ ਪਹਿਲਾਂ ਮੇਰਾ ਖਿਆਲ ਐਸਐਸਪੀ ਸਾਹਿਬ ਨੇ ਮਿਲਨ ਪੈਲਸ ਮੇਰਾ ਖਿਆਲ ਮੀਟਿੰਗ ਕੀਤੀ ਸੀਗੀ ਵੀ ਅਸੀਂ ਇੱਥੇ ਜਿਹੜਾ ਵਾ ਚਿੱਟਾ ਵਾ, ਜਿਹੜੇ ਨਸ਼ੇੜੀ ਆ ਜਾਂ ਲੁੱਟਾਂ ਖੋਹਾਂ ਕਰਦੇ ਕਰਦੇ ਆ, ਅਸੀਂ ਉਹ ਬਿਲਕੁਲ ਨਹੀਂ ਰਹਿਣ ਦੇਵਾਂਗੇ। ਮੈਂ ਕਹਿੰਦਾ ਉਹ ਤੋਂ ਜ਼ਿਆਦਾ ਵੱਧ ਗਿਆ ਜੀ ਇਹ, ਉਹ ਤੋਂ ਜ਼ਿਆਦਾ ਫੋਨ ਖੋਏ ਜਾ ਰਹੇ ਆ, ਉਹ ਤੋਂ ਜ਼ਿਆਦਾ ਐਕਟਿਵਾ ਚੋਰੀਆਂ ਹੋਣ ਡੀਆਂ, ਉਹ ਤੋਂ ਜ਼ਿਆਦਾ ਹੀ ਮੋਟਰਸਾਈਕਲ ਚੋਰੀ ਹੋ ਰਹੇ ਆ। ਜੇ ਅਸੀਂ ਕੁਝ ਕਰਦੇ ਆ ਤੇ ਉਲਟਾ ਪਰਚੇ ਹੋ ਜਾਂਦੇ ਆ।
ਅਸੀਂ ਇਸ ਕਪੂਰਥਲੇ ਦੀ ਧਰਤੀ ਤੇ ਜੰਮੇ ਪਲੇ ਆ, ਅੱਜ ਤੱਕ ਅਸੀਂ ਇਹੋ ਜਿਹਾ ਮਾਹੌਲ ਨਹੀਂ ਦੇਖਿਆ, ਇਹੋ ਜਿਹਾ ਜੰਗਲ ਰਾਜ ਨਹੀਂ ਦੇਖਿਆ। ਬਹੁਤ ਹੀ ਘੱਟ ਸਮੇਂ ਦੇ ਵਿੱਚ ਇੰਨਾ ਕੁ ਜ਼ਿਆਦਾ ਹੈਵੀ ਕੰਮ ਇਹ ਹੋ ਚੁੱਕਾ ਵਾ ਕਿ ਸਰੇਆਮ ਦਿਨ ਦਿਹਾੜੇ ਬਿਨਾਂ ਕਿਸੇ ਡਰ ਦੇ, ਬਿਨਾਂ ਕਿਸੇ ਡੱਕ ਦੇ, ਮਤਲਬ ਪੁਲਿਸ ਨਾਮ ਦੀ ਕੋਈ ਚੀਜ਼ ਦਾ ਕਿਸੇ ਨੂੰ ਡਰ ਹੀ ਨਹੀਂ ਰਹਿ ਗਿਆ। ਪਤਾ ਨਹੀਂ ਪੁਲਿਸ ਨਾਲ ਰਲੀ ਆ, ਪਤਾ ਨਹੀਂ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ, ਰੱਬ ਜਾਣਦਾ ਇਹਦੇ ਵਿੱਚ ਸੱਚਾਈ ਕੀ ਆ। ਇੱਕ ਗਵਰਨਮੈਂਟ ਮੁਲਾਜ਼ਮ ਡੀਸੀ ਆਫਿਸ ਦੇ ਵਿੱਚ ਖਾਲਸਾ ਜੀ ਨੇ, ਉਹ ਡੀਸੀ ਦੇ ਇਸ ਟਾਈਮ ਮੌਜੂਦਾ ਪੀਏ ਵੀ ਨੇ, ਤੇ ਉਹਨੇ ਆਪਣੇ ਘਰ ਦੇ ਬਾਹਰ ਖੜ ਕੇ ਉਹ ਘੁੰਮ ਰਹੇ ਨੇ, ਆਪਣੇ ਘਰ ਦੇ ਬਾਹਰ ਸੈਰ ਕਰ ਰਹੇ ਨੇ, ਉਹਨਾਂ ਦੇ ਹੱਥੋਂ ਫੋਨ ਖੋਇਆ ਜਾਂਦਾ, ਅੱਜ ਤੱਕ ਫੋਨ ਨਹੀਂ ਲੱਭਿਆ ਜੀ। ਉਸ ਤੋਂ ਬਾਅਦ ਸਾਡੇ ਇੱਕ ਪੱਤਰਕਾਰ ਭਾਈਚਾਰੇ ਦੇ ਤੁਹਾਡੇ ਬੰਦੇ ਨੇ ਜੀ, ਉਹ ਆਪਣੇ ਘਰ ਦੇ ਬਾਹਰ ਨਿਕਲਦੇ, ਉਹਨਾਂ ਦਾ ਖੋਲ ਖੋਲਿਆ ਤੇ ਜਾਂਦਾ।
ਜੇ ਸਾਡੇ ਸੰਗਠਨ ਦਾ ਕੋਈ ਬੰਦਾ ਇੱਕ ਖਬਰ ਲਾਉਂਦਾ ਵੀ ਫਲਾਣੀ ਜਗ੍ਹਾ ਬੰਬ ਧਮਾਕਾ ਹੋਇਆ, ਗ੍ਰਨੇਡ ਸੁੱਟਿਆ ਗਿਆ, ਉਹ ਮਾੜਾ ਹੋਇਆ, ਤੇ ਦੂਜੇ ਦਿਨ ਉੱਤੇ ਹਮਲਾ ਹੋ ਜਾਂਦਾ। ਉਹਦੇ ਭੁਗਤ ਭੋਗੀ ਮਦਨ ਲਾਲ ਜੀ ਵਾਲੀਆ ਜੀ, ਇਹ ਸਾਡੇ ਜ਼ਿਲ੍ਹਾ ਮੰਤਰੀ ਪਏ ਆ ਹਸਪਤਾਲ ਦੇ ਵਿੱਚ। ਗ੍ਰਨੇਡ ਸੁਣਦੇ ਹੁੰਦੇ ਸੀ, ਗ੍ਰਨੇਡ ਸਿਰਫ ਮਿਲਟਰੀ ਹੁੰਦਾ ਸੀਗਾ, ਹੁਣ ਤਾਂ ਘਰਾਂ ਦੇ ਵਿੱਚ ਇਹਨਾਂ ਲੋਕਾਂ ਕੋਲ ਇੰਨਾ ਪਹੁੰਚ ਗਿਆ ਵੀ ਜਿੱਦਾਂ ਇੱਕ ਪੱਥਰ ਚੱਕਣਾ, ਚੱਕ ਕੇ ਮਾਰ ਦੇਣਾ।
ਹਾਂਜੀ ਪ੍ਰਧਾਨ ਜੀ, ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਤੁਸੀਂ ਕਰ ਰਹੇ ਹੋ, ਕੀ ਕਾਰਨ ਕੀ ਹੈਗਾ?
ਦੇਖੋ ਜੀ, ਕੁਛ ਦਿਨ ਪਹਿਲਾਂ ਮਤਲਬ ਕਿ ਦੋ ਹਜ਼ਾਰ ਤੇਈ ਦੇ ਵਿੱਚ, ਸੋਰੀ ਦੋ ਹਜ਼ਾਰ ਤੇਈ ਦੇ ਵਿੱਚ ਮੇਰੇ ਘਰ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਗਈ ਔਰ ਮੇਰੀ ਗੱਡੀ ਸਾੜ ਦਿੱਤੀ ਗਈ। ਚਲੋ ਪੁਲਿਸ ਨੇ ਸਾਥ ਦਿੱਤਾ ਉਸ ਟਾਈਮ ਤੇ, ਪਰਚਾ ਹੋ ਗਿਆ, ਬੰਦਾ ਅੰਦਰ ਆ। ਕੁਝ ਸਮਾਂ ਪਿਆ, ਸਾਡੇ ਆਪਣੇ ਮਦਨ ਲਾਲ ਜੀ, ਇਹਦੇ ਆਪਣੀ ਮੈਰਫੜ ਵਿੱਚ ਦੁਕਾਨ ਇਹਨਾਂ ਦੀ, ਇਹਨਾਂ ਨੂੰ ਧੂ ਕੇ ਮੁੰਡਿਆਂ ਗੁੰਡਿਆਂ ਦੇ ਇਹਨਾਂ ਨੂੰ ਬੜਾ ਕੁੱਟਮਾਰ ਕੀਤੀ। ਤੇ ਮੈਂ ਐਸਐਚਓ ਸਾਹਿਬ ਨੂੰ ਫੋਨ ਕੀਤਾ, ਮੈਂ ਕਿਹਾ ਸਰ।
ਵੀ ਇੱਦਾਂ ਦਾ ਗੱਲ ਆ, ਚਲੋ ਮੌਕੇ ਤੇ ਪਹੁੰਚ ਗਏ, ਪਰ ਉਹਨਾਂ ਨੇ ਕੋਈ ਵੀ ਇੱਦਾਂ ਦੀ ਗੱਲਬਾਤ ਨਹੀਂ। ਬੰਦੇ ਵੀ ਮੈਂ ਹੀ ਲੱਭੇ, ਮੈਂ ਹੀ ਬੰਦੇ ਪੇਸ਼ ਕਰਾਏ ਤੇ ਰਾਜੀਨਾਮਾ ਇਹਨਾਂ ਦਾ ਕਰਵਾਇਆ। ਕਿਉਂ ਰਾਤ ਨੂੰ ਹਨੇਰੇ ਸਵੇਰੇ ਜਾਂਦੇ ਆ ਤੇ ਇਹੀ ਕਿਹਾ ਘਾਟਾ ਨਾ ਕਿਤੇ ਕਰਦੀ, ਕਿਉਂ ਪਹਿਲਾਂ ਹੀ ਪੁਲਿਸ ਨੇ ਕੁਝ ਨਹੀਂ ਕੀਤਾ ਤੇ ਬਾਅਦ ਚੋਂ ਕੀ ਕਰੂਗੀ। ਉਹ ਤੋਂ ਬਾਅਦ ਰਾਤ ਨੂੰ ਸਾਡੇ ਜ਼ਿਲ੍ਹਾ ਮੰਤਰੀ ਆ ਜੋਗਿੰਦਰ ਤਲਵਾੜ ਜੀ, ਉਹ ਆਪਣੇ ਕੋਸ਼ਲ ਜਿਹੜੇ ਆਪਣਾ ਆਪਣਾ ਹੈਗਾ ਵਾ ਰਮਨੀਕ ਚੌਂਕ ਕੋਸ਼ਲ ਵਾਲੀ ਗਲੀ ਜਿਹੜੇ ਡਾਕਟਰ ਸਾਹਿਬ ਆ, ਉਧਰ ਇੱਕ ਮੁੰਡਾ ਆਇਆ, ਉਹਨਾਂ ਨੇ ਲਿਆ ਕੇ ਵਿੱਚ ਸਕੂਟਰੀ ਜ਼ੋਰ ਨਾਲ ਮਾਰੀ ਸ਼ਾਹਜੀ ਦੀ ਤਹਿ ਦੇ ਨਾਲ। ਕਿਉਂ ਉਹ ਕੁਛ ਚਾਹੁੰਦੇ ਸੀ ਉਹਨਾਂ ਕੋਲ, ਉਹਨਾਂ ਨੇ ਨਾਲ ਵੀ ਹੱਥ ਚੱਕਿਆ ਉਹਨਾਂ ਦੇ ਉੱਤੇ। ਇੱਕ ਉਹਨਾਂ ਦੇ ਚੈਨੀ ਪਾਈ ਸੀ, ਉਹ ਕਿੰਨੇ ਤੋਲੇ ਦੀ ਸੀ ਮੈਨੂੰ ਨਹੀਂ ਪਤਾ, ਉਹ ਖੋਹ ਕੇ ਲੈ ਗਏ। ਮੈਂ ਪੁਲਿਸ ਪ੍ਰਸ਼ਾਸਨ ਦੇ ਅੱਗੇ ਬੇਨਤੀ ਕਰਦਾ ਕਿ ਗੁਨੇਗਾਰ ਕੌਣ ਆ? ਇਹ ਪੁਲਿਸ ਨਹੀਂ ਕੁਛ ਕਰ ਰਹੀ ਕਿ ਸਰਕਾਰਾਂ ਨਹੀਂ ਕੁਛ ਕਰ ਰਹੀਆਂ ਕਿ ਅਸੀਂ ਗਲਤ ਆ? ਜਿਹੜੀ ਜਨਤਾ ਜਿਹੜੀ ਆ ਪੈਦਲ ਜਾ ਰਹੀ ਆ ਉਹ ਸੇਫ ਨਹੀਂ ਹੈਗੀ। ਕੁਛ ਦਿਨ ਪਹਿਲਾਂ ਮੈਂ ਇੱਥੇ ਆਪਣਾ ਆਨੰਦ ਪਬਲਿਕ ਸਕੂਲ ਦੇ ਕੋਲ ਸਕੂਟਰੀ ਤੇ ਜਾ ਰਿਹਾ ਸੀਗਾ, ਫੋਨ ਮੇਰੇ ਕੰਨ ਨੂੰ ਲੱਗਾ ਤੇ ਖੜਾ ਮੈਂ ਇੱਕ ਸਾਈਡ ਦੇ ਉੱਤੇ, ਤੇ ਦੋ ਮੁੰਡੇ ਆਏ ਪਿੱਛੋਂ ਦੀ, ਉਹਨਾਂ ਨੇ ਝਪੱਟਾ ਮਾਰਿਆ, ਕਿਉਂਕਿ ਮੇਰੀ ਪਕੜ ਥੋੜ੍ਹੀ ਜਿਹੀ ਠੀਕ ਸੀਗੀ ਤੇ ਮੇਰਾ ਫੋਨ ਦਾ ਬਚਾਅ ਹੋ ਗਿਆ। ਮੈਂ ਲੋਕਾਂ ਨੂੰ ਤਾਂ ਨਹੀਂ ਦੱਸਿਆ ਉਸ ਵੇਲੇ ਵੀ ਯਾਰ ਇਹ ਆਪਣੀ ਸੇਫਟੀ ਨਹੀਂ ਕਰ ਸਕਦੇ। ਅੱਜ ਕੋਈ ਵੀ ਪ੍ਰਧਾਨ ਲਾ ਲਓ, ਕੋਈ ਵੀ ਲੀਡਰ ਲਾ ਲਓ, ਕੋਈ ਸੇਫ ਨਹੀਂ ਹੈਗਾ। ਉਹ ਅਸੀਂ ਛੇ ਵਜੇ ਘਰੇ ਆਉਂਦੇ ਹਾਂ, ਮਤਲਬ ਘਰੇ ਨਿਕਲਦੇ ਹਾਂ, ਸਾਨੂੰ ਇਹ ਨਹੀਂ ਪਤਾ ਹੁੰਦਾ ਅਸੀਂ ਸ਼ਾਮ ਨੂੰ ਘਰੇ ਪਹੁੰਚਣਾ ਵਾ ਸਹੀ ਸਲਾਮਤ ਕਿ ਨਹੀਂ ਪਹੁੰਚਣਾ। ਦੇਖੋ ਕੁਛ ਸਮੇਂ ਪਹਿਲਾਂ, ਚਾਰ ਮਹੀਨੇ ਪਹਿਲਾਂ ਮੇਰਾ ਖਿਆਲ ਐਸ ਐਸ ਪੀ ਸਾਹਿਬ ਨੇ ਮਿਲਨ ਪੈਲਸ ਮੇਰਾ ਖਿਆਲ ਮੀਟਿੰਗ ਕੀਤੀ ਸੀਗੀ ਵੀ ਅਸੀਂ ਇੱਥੇ ਜਿਹੜਾ ਵਾ ਚਿੱਟਾ ਵਾ, ਜਿਹੜੇ ਨਸ਼ੇੜੀ ਆ ਜਾਂ ਲੁੱਟਾਂ ਖੋਹਾਂ ਕਰਦੇ ਕਰਦੇ ਆ, ਅਸੀਂ ਉਹ ਬਿਲਕੁਲ ਨਹੀਂ ਰਹਿਣ ਦੇਵਾਂਗੇ। ਮੈਂ ਕਹਿੰਦਾ ਉਹ ਤੋਂ ਜ਼ਿਆਦਾ ਵੱਧ ਗਿਆ ਜੀ ਇਹ, ਉਹ ਤੋਂ ਜ਼ਿਆਦਾ ਫੋਨ ਖੋਹੇ ਜਾ ਰਹੇ ਆ, ਉਹ ਤੋਂ ਜ਼ਿਆਦਾ ਐਕਟਿਵਾ ਚੋਰੀਆਂ ਹੋਣ ਡੀਆਂ, ਉਹ ਤੋਂ ਜ਼ਿਆਦਾ ਹੀ ਮੋਟਰਸਾਈਕਲ ਚੋਰੀ ਹੋ ਰਹੇ ਆ। ਜੇ ਅਸੀਂ ਕੁਝ ਕਰਦੇ ਆ ਤੇ ਉਲਟਾ ਪਰਚੇ ਹੋ ਜਾਂਦੇ ਆ।
ਬੋਲੇ ਕਾਰਨ ਕੀ ਸਮਝਦੇ ਹੋ ਇੰਨਾ ਕੁਝ ਇੱਕੋ ਦਮ ਜਿਹੜਾ ਇਹ ਲੁੱਟਾਂ ਖੋਹਾਂ ਦਾ, ਨਸ਼ਿਆਂ ਦਾ ਹੜ੍ਹ ਇੱਕੋ ਦਮ ਹੜ੍ਹ ਕਹਿ ਸਕਦੇ ਆਪਾਂ ਇਹਨੂੰ, ਹੜ੍ਹ ਵਧਣ ਡਿਆ ਵਾ, ਇਹ ਕਾਰਨ ਕੀ ਸਮਝਦੇ ਹੋ?
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਪੁਲਿਸ ਦਾ ਕੰਟਰੋਲ ਹੋਏਗੀ।
ਦੇਖੋ ਜੀ, ਇਹਦਾ ਕਾਰਨ ਕੀ ਹੈਗਾ, ਜੇ ਪੁਲਿਸ ਫੜਦੀ ਆ ਤੇ ਬਾਅਦ ਚ ਉਹਨੂੰ ਛੱਡ ਦਿੰਦੀ ਆ। ਕਿਉਂ ਵੀ ਭਾਈ ਕੱਲ੍ਹ ਨੂੰ ਪਿੱਛੇ ਜੇ ਕੁਝ ਸਮੇਂ ਪਹਿਲਾਂ, ਛੇ ਕੁ ਮਹੀਨੇ ਪਹਿਲਾਂ ਇੱਕ ਮੁੰਡਾ ਜਿਹੜਾ ਵਾ ਇੱਥੇ ਸਿਟੀ ਥਾਣੇ ਵਿੱਚ ਮਰ ਗਿਆ ਸੀਗਾ, ਤੇ ਔਰ ਮੇਰਾ ਖਿਆਲ ਆ ਉਹਨਾਂ ਦਾ ਫਿਰ ਫੈਸਲਾ ਕੀਤਾ ਗਿਆ, ਕੁਝ ਪੈਸੇ ਪੂਸੇ ਉਹਨਾਂ ਨੂੰ ਦਿੱਤੇ ਗਏ ਕਿ ਨਹੀਂ ਦਿੱਤੇ ਗਏ ਕੀ ਪਤਾ। ਪੁਲਿਸ ਜੇ ਫੜਦੀ ਆ ਤੇ ਗਾਂਹ ਛਡਾਉਣ ਵਾਲੇ ਆ ਜਾਂਦੇ ਆ।
ਇਹਨਾਂ ਵਾਰਦਾਤਾਂ ਵਿੱਚ ਕੋਈ ਸਿਆਸੀ ਖੇਡ ਤਾਂ ਨਹੀਂ ਹੋ ਰਹੀ?
ਇਹ ਹੋ ਸਕਦਾ ਜੀ, ਬਿਲਕੁਲ ਹੈ, ਬਿਲਕੁਲ ਸਿਆਸੀ ਖੇਡ ਆ।
ਤੇ ਅੱਜ ਆਹ ਸਰਕਾਰ ਆਈ ਆ, ਪਿਛਲੀ ਸਰਕਾਰ।
ਸਾਡਾ ਜਿਹੜਾ kapurthala ਸ਼ਹਿਰ ਸੀਗਾ ਬਹੁਤ ਹੀ ਮਾਨ ਵਧੀਆ ਸੀਗਾ ਸ਼ਹਿਰ ਸਾਡਾ, ਪਰ ਹੁਣ ਇੱਦਾਂ ਦਾ ਲੱਗਦਾ ਵੀ ਅਸੀਂ ਜਦੋਂ ਬਾਹਰ ਨਿਕਲਦੇ ਪਏ ਆ ਸਾਡਾ ਪਤਾ ਨਹੀਂ ਕੀ ਹੋ ਜਾਣਾ, ਅਸੀਂ ਘਰੇ ਵਾਪਸ ਜਾਣਾ ਵਾ ਕਿ ਨਹੀਂ ਜਾਣਾ।
ਸ਼ਾਂਤਮਈ
ਹਾਲਾਤ ਇਹੋ ਜਿਹੇ ਬਣਨ ਦਾ ਕੀ ਕਾਰਨ ਲੱਗਦਾ ਤੁਹਾਨੂੰ?
ਪੁਲਿਸ ਕੁਛ ਨਹੀਂ ਕਰ ਰਹੀ ਜੀ।
ਪੁਲਿਸ ਦੀ ਨਾਕਾਮੀ ਸਮਝਦੇ ਹੋ?
ਬਿਲਕੁਲ ਜੀ, ਪ੍ਰਸ਼ਾਸਨ ਜਿਹੜਾ ਵਾ ਕੁਛ ਨਹੀਂ ਕਰ ਰਿਹਾ।
ਮੰਗ ਕੀ ਕਰਦੇ ਹੋ?
ਅਸੀਂ ਤਾਂ ਮੰਗ ਇਹ ਕਰਦੇ ਹਾਂ ਸਾਡੀਆਂ ਜਿਹੜੀਆਂ ਧੀਆਂ ਭੈਣਾਂ ਵਾ ਉਹ ਸੜਕ ਦੇ ਉੱਤੇ ਸੁਰੱਖਿਅਤ ਰਹਿਣ। ਇਹ ਨਾ ਹੋਵੇ ਹੁਣ ਕੁੜੀ ਜਾ ਰਹੀ ਆ ਉਹ ਫੋਨ ਖੋਹਿਆ ਜਾਂਦਾ, ਕੁੜੀ ਦੀ ਬਾਲੀ ਲਾਹੀ ਜਾਂਦੀ ਆ, ਚੈਨੀ।
ਪੁਲਿਸ ਰਹਿਣ।
ਹੁਣ ਤਾਂ ਮੇਰੇ ਖਿਆਲ ਆ ਸੋਨਾ ਪਾਣਾ ਹੀ ਬੰਦ ਕਰਤਾ ਲੋਕਾਂ ਨੇ। ਆ ਵੇਖੋ ਮੈਂ ਕੀ ਪਾਇਆ ਹੋਇਆ, ਸੋਨਾ ਪਾਇਆ ਹੀ ਨਹੀਂ ਸੀ ਕਰਕੇ ਵੀ ਪਤਾ ਕੋਈ ਨਹੀਂ ਕਿਹੜੇ ਵੇਲੇ ਸਾਡਾ ਹੱਥ ਲਾ ਦੇਵੇ ਕਿ ਸਾਡੀ ਕਿਹੜੀ ਉਂਗਲ ਲਾ ਦੇਵੇ।
ਇਸ ਕਰਕੇ ਅਸੀਂ ਆਪਣਾ ਪਰਿਵਾਰ ਪਾਲਣਾ ਵਾ, ਸਾਡੀ ਸੇਫਟੀ ਕੀਤੀ ਜਾਵੇ। ਔਰ ਸਾਡੇ ਤੇ ਕਿਉਂ ਬਾਰ-ਬਾਰ ਹਿੰਦੂਆਂ ਦੇ ਕਿਉਂ ਅਟੈਕ ਹੋ ਰਹੇ ਆ?
ਜੈ ਸ਼੍ਰੀ ਰਾਮ ਜੀ, ਮੈਂ ਅਨਿਲ ਸ਼ੁਕਲਾ। ਦੇਖੋ ਸਰ, ਇਹ ਸਾਡਾ ਦੁਰਭਾਗਿਆ, ਅਸੀਂ ਇਸ ਕਪੂਰਥਲੇ ਦੀ ਧਰਤੀ ਤੇ ਜੰਮੇ ਪਲੇ ਆ, ਅੱਜ ਤੱਕ ਅਸੀਂ ਇਹੋ ਜਿਹਾ ਮਾਹੌਲ ਨਹੀਂ ਦੇਖਿਆ, ਇਹੋ ਜਿਹਾ ਜੰਗਲ ਰਾਜ ਨਹੀਂ ਦੇਖਿਆ। ਬਹੁਤ ਹੀ ਘੱਟ ਸਮੇਂ ਦੇ ਵਿੱਚ ਇੰਨਾ ਕੁ ਜ਼ਿਆਦਾ ਹੈਵੀ ਕੰਮ ਇਹ ਹੋ ਚੁੱਕਾ ਵਾ ਕਿ ਸਰੇਆਮ ਦਿਨ ਦਿਹਾੜੇ ਬਿਨਾਂ ਕਿਸੇ ਡਰ ਦੇ, ਬਿਨਾਂ ਕਿਸੇ ਡੱਕ ਦੇ, ਮਤਲਬ ਪੁਲਿਸ ਨਾਮ ਦੀ ਕੋਈ ਚੀਜ਼ ਦਾ ਕਿਸੇ ਨੂੰ ਡਰ ਹੀ ਨਹੀਂ ਰਹਿ ਗਿਆ। ਪਤਾ ਨਹੀਂ ਪੁਲਿਸ ਨਾਲ ਰਲੀ ਆ, ਪਤਾ ਨਹੀਂ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ, ਰੱਬ ਜਾਣਦਾ ਇਹਦੇ ਵਿੱਚ ਸੱਚਾਈ ਕੀ ਆ। ਲੇਕਿਨ ਇਸ ਟਾਈਮ ਜੋ ਹਾਲਾਤ ਕਪੂਰਥਲੇ ਦੇ ਆ, ਤੁਸੀਂ ਮੈਂ ਕਹਿੰਦਾ ਘਰੋਂ ਬਾਹਰ ਨਿਕਲਣ ਦੇ ਟਾਈਮ ਪੰਜਾਹ ਵਾਰੀ ਸੋਚਦੇ ਕਿ ਘਰੋਂ ਬਾਹਰ ਨਿਕਲੀਏ ਕਿ ਨਾ ਨਿਕਲੀਏ, ਤੇ ਪੁਲਿਸ ਬਿਲਕੁਲ ਤਰਸਤ ਹੋ ਕੇ ਆਰਾਮ ਨਾਲ ਮਸਤ ਹੋ ਕੇ ਪਈ ਹੋਈ। ਦੇਖੋ ਜੀ, ਬਹੁਤ ਹਾਸਪ੍ਰਦ ਘਟਨਾ ਵਾ, ਸਾਰਾ ਸੰਸਾਰ ਇਸ ਚੀਜ਼ ਨੂੰ ਦੇਖ ਕੇ ਹੱਸ ਰਿਹਾ। ਇੱਕ ਗਵਰਨਮੈਂਟ ਮੁਲਾਜ਼ਮ ਡੀਸੀ ਆਫਿਸ ਦੇ ਵਿੱਚ ਖਾਲਸਾ ਜੀ ਨੇ, ਉਹ ਡੀਸੀ ਦੇ ਇਸ ਟਾਈਮ ਮੌਜੂਦਾ ਪੀਏ ਵੀ ਨੇ, ਤੇ ਉਹਨੇ ਆਪਣੇ ਘਰ ਦੇ ਬਾਹਰ ਖੜ ਕੇ ਉਹ ਘੁੰਮ ਰਹੇ ਨੇ, ਆਪਣੇ ਘਰ ਦੇ ਬਾਹਰ ਸੈਰ ਕਰ ਰਹੇ ਨੇ, ਉਹਨਾਂ ਦੇ ਹੱਥੋਂ ਫੋਨ ਖੋਇਆ ਜਾਂਦਾ, ਅੱਜ ਤੱਕ ਫੋਨ ਨਹੀਂ ਲੱਭਿਆ ਜੀ। ਉਸ ਤੋਂ ਬਾਅਦ ਸਾਡੇ ਇੱਕ ਪੱਤਰਕਾਰ ਭਾਈਚਾਰੇ ਦੇ ਤੁਹਾਡੇ ਬੰਦੇ ਨੇ ਜੀ, ਉਹ ਆਪਣੇ ਘਰ ਦੇ ਬਾਹਰ ਨਿਕਲਦੇ, ਉਹਨਾਂ ਦਾ ਖੋਲਿਆ ਤੇ ਜਾਂਦਾ। ਇੱਕ ਸਾਡੇ ਇੱਥੇ ਕੰਮ ਕਰਦੇ ਡੀਟੀਓ ਆਫਿਸ, ਉਹਨਾਂ ਦੀ ਗਲੇ ਦੀ ਸੋਨ ਦੀ ਚੈਨ ਖੋਹ ਕੇ ਲੈ ਕੇ ਜਾਂਦੇ ਆ। ਉਸ ਤੋਂ ਬਾਅਦ ਤੁਸੀਂ ਇਹ ਦੇਖੋ ਕਿ ਮਤਲਬ ਪਹਿਲਾਂ ਇੰਨੀ ਹੱਦ ਹੋ ਚੁੱਕੀ, ਇੰਨੀ ਬੇਸ਼ਰਮੀ ਅਸੀਂ ਜ਼ਿੰਦਗੀ 'ਚ ਨਹੀਂ ਦੇਖੀ ਪੁਲਿਸ ਦੀ, ਕਿ ਤੁਸੀਂ ਦੇਖੋ ਇਸ ਸਿਸਟਮ ਨੂੰ ਲਗਾ ਕੇ ਕਿ ਅੱਗੇ ਕੀ ਹੁੰਦਾ ਸੀ, ਸਾਲ ਛੇ ਮਹੀਨੇ ਕਿਤੇ ਇੱਕ ਘਟਨਾ ਦੇਖਣ ਨੂੰ ਮਿਲਦੀ ਸੀ, ਹੁਣ ਤੁਸੀਂ ਡੇਲੀ ਦੀ ਘੱਟੋ ਘੱਟ ਪੰਜ ਸੱਤ ਘਟਨਾਵਾਂ ਇੱਦਾਂ ਦੀਆਂ ਡੇਲੀ ਆ, ਡੇਲੀ, ਕਿ ਤੁਸੀਂ ਸਮਝ ਨਹੀਂ ਸਕਦੇ ਇਸ ਚੀਜ਼ ਨੂੰ।
ਪੁਲਿਸ ਦੇ ਇਸ ਵਤੀਰੇ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਮੈਂ ਤਾਂ ਐਸਐਸਪੀ ਸਾਹਿਬ ਨੂੰ ਇੱਕ ਬਹੁਤ ਹੱਥ ਜੋੜ ਕੇ ਬੇਨਤੀ ਕਰੂੰਗਾ ਕਿ ਇੱਕ ਤਾਂ ਤੁਹਾਡੀ ਪੁਲਿਸ ਦੇ ਜਦੋਂ ਸਿਟੀ ਥਾਣੇ ਆਪਾਂ ਜਾਂਦੇ, ਪਹਿਲਾਂ ਤੁਸੀਂ ਦੋ ਥਾਣੇ ਬਣਾਏ ਸੀ, ਸਿਟੀ ਥਾਣੇ ਅਗਰ ਬੰਦਾ ਕੋਈ ਚਲਾ ਜਾਵੇ ਆਮ ਪਬਲਿਕ ਤਾਂ ਡਰਦੀ ਜਾਂਦੀ ਨਹੀਂ, ਕਿਉਂਕਿ ਪੁਲਿਸ ਦੇ ਵਿੱਚ ਭ੍ਰਸ਼ਟਾਚਾਰ ਬਹੁਤ ਆ। ਜਾਂਦੇ ਆ, ਮੈਂ ਸਰੇਆਮ ਕਹਿੰਦਾ ਜੀ ਇਸ ਚੀਜ਼ ਨੂੰ, ਜੋ ਜਾਂਦੇ ਆ ਕੋਈ ਪਰਸਨ ਆਪਣੀ ਰਿਪੋਰਟ ਲਿਖਾਉਣ ਚੱਲੇ, ਬਿਨਾਂ ਪੈਸੇ ਦੇ ਕੋਈ ਕਿਸੇ ਦੀ ਰਿਪੋਰਟ ਨਹੀਂ ਦਰਜ ਕਰਦਾ। ਸੈਕਿੰਡ ਥਿਊਰੀ ਕੀ ਆ, ਉਹਨਾਂ ਕੋਲ ਬਹੁਤ ਸੋਹਣਾ ਇੱਕ ਬਹਾਨਾ ਵਾ ਕਿ ਸਾਡੇ ਕੋਲ ਨਫਰੀ ਹੈ ਨਹੀਂ। ਐਸਐਸਪੀ ਸਾਹਿਬ, ਤੁਹਾਡੇ ਮੂਹਰੇ ਹੱਥ ਜੋੜ ਕੇ ਸਾਡੀ ਬੇਨਤੀ ਆ ਕਪੂਰਥਲੇ ਵਾਸੀਆਂ ਦੀ, ਅਗਰ ਤੁਹਾਡੇ ਇੱਕ ਬਿਆਨ ਤੁਸੀਂ ਦੇ ਦਿਓ ਕਿ ਅਸੀਂ ਤੁਹਾਡੀ ਸੁਰੱਖਿਆ ਨਹੀਂ ਕਰ ਸਕਦੇ, ਸਾਡੇ ਕੋਲ ਨਫਰੀ ਘੱਟ ਆ, ਤੇ ਸਾਡਾ ਬਜਰੰਗ ਦਲ, ਸ਼ਿਵ ਸੈਨਾ, ਸਾਡੇ ਜਿੰਨੇ ਵੀ ਹਿੰਦੂ ਧਾਰਮਿਕ ਜਥੇਬੰਦੀਆਂ ਦੇ, ਸ਼ਹਿਰ ਦੇ ਸਿੱਖ ਜਥੇਬੰਦੀਆਂ ਦੇ ਜਿੰਨੇ ਵੀ ਲੋਕ ਨੇ, ਉਹ ਆਪਣੇ ਪਰਿਵਾਰ ਦੀ, ਆਪਣੇ ਲੋਕਾਂ ਦੀ, ਆਪਣੇ ਸਮਾਜ ਦੀ ਰੱਖਿਆ ਕਰਨੀ ਜਾਣਦੇ ਆ।
ਕੱਲ ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਅਮਨ ਅਰੋੜਾ ਜੀ kapurthala ਦੇ ਵਿੱਚ ਆਏ ਸੀਗੇ ਵਿਸ਼ੇਸ਼ ਤੌਰ ਤੇ। ਉਹਨਾਂ ਨੇ ਕਿਹਾ ਕਿ ਸਾਡੀ ਜਿਹੜੀ ਅ, ਸਰਕਾਰ ਆ ਜਾਂ ਪੁਲਿਸ ਆ, ਉਹ ਬਿਲਕੁਲ ਇੱਕ ਸਕਸੈਸ ਹੋ ਰਹੀ ਹੈ ਕਿ ਅਸੀਂ ਚੋਰਾਂ ਤੇ ਜਾਂ ਇਹਨਾਂ ਤੇ ਨਸ਼ਿਆਂ ਤੇ ਕਾਬੂ ਪਾ ਰਹੇ ਹਾਂ। ਕਿਸ ਤਰ੍ਹਾਂ ਦੇਖਦੇ ਹੋ?
ਮੈਂ ਅਮਨ ਅਮਨ ਅਰੋੜਾ ਜੀ ਨੂੰ ਇੱਕ ਗੱਲ ਪੁੱਛਣਾ ਚਾਹੁੰਦਾ ਵਾਂ ਕਿ ਭਾਈ ਸਾਹਿਬ ਅਮਨ ਅਰੋੜਾ ਜੀ, ਅਗਰ ਤੁਹਾਨੂੰ ਇਹ ਲੱਗਦਾ ਵਾ ਕਿ ਤੁਹਾਡੀ ਪੁਲਿਸ ਬਹੁਤ ਸਕਸੈਸ ਹੋ ਰਹੀ ਆ, ਤੁਸੀਂ ਆ ਕੇ ਕਪੂਰਥਲੇ ਵਿੱਚ ਰਹਿ ਕੇ ਦਿਖਾਓ। ਡੇਲੀ ਦੀਆਂ ਪੰਜ ਤੋਂ ਸੱਤ ਵਾਰਦਾਤਾਂ ਨਾ ਹੋਣ ਤੇ ਜੋ ਕੋ ਲੈਣਾ ਦੇਣਾ। ਅਸੀਂ ਤਾਂ ਆਪਣੇ ਘਰਾਂ 'ਚ ਸੁਰੱਖਿਅਤ ਹੈ ਨਹੀਂ। ਕੋਈ ਆਂਦਾ ਵਾ, ਕੋਈ ਕੋਈ ਨਿਹੰਗ ਦਾ ਬਾਣਾ ਪਾ ਕੇ ਗਲਤ ਕੰਮ ਕਰਨ ਦੇ ਵਿੱਚ ਜਾਂਦਾ, ਉਹ ਧਾਰਮਿਕ ਚੀਜ਼ ਨੂੰ ਬਦਨਾਮ ਕੀਤਾ ਜਾ ਰਿਹਾ ਵਾ। ਕੋਈ ਜਾਂਦਾ ਵਾ ਟਿੱਕਾ ਲਾ ਕੇ ਕੋਈ ਲੁੱਟ ਖੋਹ ਕੇ ਲੈ ਕੇ ਜਾਂਦਾ, ਕੋਈ ਆ ਰਿਹਾ ਕਿਸੇ ਦੂਸਰੇ ਬੰਨੇ ਲੁੱਟ ਖੋਹ ਜਾਂਦਾ। ਪੁਲਿਸ ਉਹਦੇ ਵਿੱਚ ਕਰਦੀ ਕੀ ਵੀ ਸਾਨੂੰ ਅੱਜ ਤੱਕ ਇਹ ਸਮਝ ਨਹੀਂ ਆ ਰਿਹਾ। ਰਿਜ਼ਲਟ ਸ਼ੂਨ ਬਟਾ ਨਿਲ ਆ। ਪੁਲਿਸ ਬਿਲਕੁਲ ਮਸਤ ਆ ਤੇ ਚੋਰ ਬਿਲਕੁਲ ਤਰਸਦਾ। ਚੋਰਾਂ ਦੀ ਮੌਜ ਲੱਗੀ ਹੋਈ, ਪੁਲਿਸ ਬਹੁਤ ਮਜ਼ੇ ਨਾਲ ਕੰਮ ਕਰ ਰਹੀ ਆ ਆਪਣਾ, ਆਰਾਮ ਨਾਲ ਸੁੱਤੇ ਹੋਏ ਏਸੀ ਦੇ ਵਿੱਚ, ਗਰਾਊਂਡ ਲੈਵਲ ਤੇ ਕੋਈ ਕੰਮ ਨਹੀਂ ਹੈਗਾ।
ਕੀ ਕਾਰਨ ਹੈ ਕਿ ਅੱਜ ਹਿੰਦੂ ਸੰਗਠਨ ਇਕੱਠੇ?
ਹੋਏ ਆ।
ਦੇਖੋ ਜੀ, ਹਿੰਦੂ ਸੰਗਠਨ ਇਸ ਕਰਕੇ ਇਕੱਠੇ ਹੋਏ ਕਿ ਹਿੰਦੂ ਸੰਗਠਨ ਸਨਾਤਨ ਧਰਮ ਇੱਕ ਬਹੁਤ ਪੁਰਾਣਾ ਧਰਮ ਆ, ਇਹਦੇ ਵਿੱਚ ਸਾਰੇ ਹੀ ਆ ਜਾਂਦੇ ਆ। ਸਾਡਾ ਜਿਹੜਾ ਦਰਦ ਆ ਉਹ ਅਸੀਂ ਸਾਰੀ ਧਾਰਮਿਕ ਜਥੇਬੰਦੀਆਂ ਜਿਹੜਾ ਹੁਣ ਆਉਣ ਵਾਲਾ ਸਮਾਂ ਵਾ ਸਾਰੇ ਇਕੱਠੇ ਕਰਾਂਗੇ ਤੇ ਇੱਕ ਪ੍ਰੋਟੈਸਟ ਕਰਾਂਗੇ ਤੇ ਐਸਐਸਪੀ ਸਾਹਿਬ ਨੂੰ ਇਹ ਮੰਗ ਕਰਾਂਗੇ ਤੇ ਡੀਸੀ ਸਾਹਿਬ ਨੂੰ ਮੰਗ ਕਰਾਂਗੇ ਕਿ ਸਾਡੀ ਜਿਹੜੀ ਸੁਰੱਖਿਆ ਪੂਰੇ ਸ਼ਹਿਰ ਦੀ, ਪੂਰੇ ਨਗਰਤਾ ਦੀ ਉਹ ਜ਼ਿੰਮੇਵਾਰੀ ਲਈ ਜਾਵੇ। ਅਗਰ ਤੁਹਾਡੇ ਕੋਲ ਸੁਰੱਖਿਆ ਦੀ ਜ਼ਿੰਮੇਵਾਰੀ ਨਹੀਂ ਲਈ ਜਾਂਦੀ ਤਾਂ ਸਾਨੂੰ ਦੱਸੋ, ਸਾਰੀਆਂ ਜਥੇਬੰਦੀਆਂ ਬਣਾਵਾਂਗੇ, ਸਾਰੇ ਧਾਰਮਿਕ ਜਥੇ ਬਣਾਵਾਂਗੇ ਤੇ ਆਪਣੀ ਸੁਰੱਖਿਆ ਹੀ ਆਪ ਕਰਾਂਗੇ।
ਜੈ ਸ਼੍ਰੀ ਰਾਮ ਜੀ। ਮੈਂ ਸਾਬਕਾ ਪੰਜਾਬ ਪ੍ਰਧਾਨ ਬਜਰੰਗ ਦਲ ਨਰੇਸ਼ ਪੰਡਤ। ਸ਼ੁਕਲਾ ਜੀ ਨੇ, ਵਾਲੀਆ ਜੀ ਨੇ ਬਹੁਤ ਵਧੀਆ ਗੱਲ ਕਹੀ ਆ ਵੀ ਸ਼ਹਿਰ ਦਾ ਮਾਹੌਲ ਇਸ ਵੇਲੇ ਦਾ ਹੋ ਗਿਆ ਜੇ ਜੰਗਲ ਚ ਰਹਿੰਦੇ ਹੋਈਏ। ਅਸੀਂ ਜੰਮੇ ਪਲੇ ਆ, ਸਾਡੀ ਏਡੀ ਉਮਰ ਹੋ ਗਈ ਆ, ਅੱਜ ਤੱਕ ਕਦੀ ਅਸੀਂ ਇਹੋ ਜਿਹਾ ਮਾਹੌਲ ਨਹੀਂ ਦੇਖਿਆ ਵੀ ਘਰੋਂ ਅਸੀਂ ਜਾਂ ਸਾਡੇ ਬੱਚੇ ਨਿਕਲਣ ਲੱਗੇ ਆ ਦਸ ਵਾਰੀ ਸੋਚਦੇ ਹੋਣ ਵੀ ਬਾਜ਼ਾਰ ਤੱਕ ਜਾਈਏ ਕਿ ਨਾ ਜਾਈਏ। ਕਿਉਂ? ਜੇ ਕੰਨਾਂ ਵਾਲੀਆਂ ਪਈਆਂ ਤੇ ਵਾਲੀਆਂ ਸੇਫ ਨਹੀਂ ਗਈਆਂ, ਹੱਥਾਂ 'ਚ ਬੰਗਾਂ ਪਈਆਂ ਉਹ ਸੇਫ ਨਹੀਂ ਗਈਆਂ, ਜੇ ਹੱਥ 'ਚ ਮੋਬਾਈਲ ਫੜਿਆ ਉਹ ਸੇਫ ਨਹੀਂ ਗਾ, ਉਹ ਛੱਡੋ ਜੀ ਉਹ ਠੀਕ ਆ। ਜੇ ਸਾਡੇ ਸੰਗਠਨ ਦਾ ਕੋਈ ਬੰਦਾ ਇੱਕ ਖਬਰ ਲਾਉਂਦਾ ਵੀ ਫਲਾਣੀ ਜਗ੍ਹਾ ਬੰਬ ਧਮਾਕਾ ਹੋਇਆ, ਗ੍ਰਨੇਡ ਸੁੱਟਿਆ ਗਿਆ, ਉਹ ਮਾੜਾ ਹੋਇਆ ਤੇ ਦੂਜੇ ਦਿਨ ਉੱਤੇ ਹਮਲਾ ਹੋ ਜਾਂਦਾ, ਉਹਦੇ ਭੁਗਤ ਭੋਗੀ ਮਦਨ ਲਾਲ ਜੀ ਵਾਲੀਆ ਜੀ, ਇਹ ਸਾਡੇ ਜ਼ਿਲ੍ਹਾ ਮੰਤਰੀ ਪਏ ਆ ਹਸਪਤਾਲ ਦੇ ਵਿੱਚ ਉਹ ਨੇ। ਤੋਂ ਮੈਂ ਤੁਹਾਡੇ ਮਾਧਿਅਮ ਰਾਹੀਂ ਤੁਸੀਂ ਸਾਡੇ ਵੀਰੋ ਭਰਾਓ ਹੋ ਪ੍ਰੈਸ ਰਾਹੀਂ ਇਹ kapurthala ਪ੍ਰਸ਼ਾਸਨ ਨੂੰ ਉਸ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦੇ ਹੋ ਵੀ ਸਾਨੂੰ ਵੀ ਜੀਣ ਦਾ ਹੱਕ ਹੈ ਕਿ ਨਹੀਂ ਹੈ। ਅਸੀਂ ਵੀ ਆਪਣੇ ਕਾਰੋਬਾਰ ਕਰਦੇ, ਕੰਮਕਾਰ ਕਰਦੇ ਹਾਂ, ਬੱਚੇ ਪਾਲਦੇ, ਪੜ੍ਹਾਉਂਦੇ ਹਾਂ, ਪਰ ਜੇ ਬੱਚੇ ਸਾਡੇ ਸੇਫ ਹੀ ਨਹੀਂ ਤੇ ਸਾਨੂੰ ਇਸ ਸਟੇਟ 'ਚ ਰਹਿਣ ਦਾ ਕੀ ਫਾਇਦਾ।
ਬਲ ਅਹ ਜੀ, ਪਹਿਲਾਂ ਜਿਸ ਤਰ੍ਹਾਂ ਗੋਲੀਆਂ ਨਾਲ ਕਹਿੰਦਾ ਕਿ ਹਮਲੇ ਹੁੰਦੇ ਕਿ ਹੁਣ ਗ੍ਰਨੇਡਾਂ ਨਾਲ ਹੋਣ ਲੱਗ ਪਏ, ਕਿਸ ਤਰ੍ਹਾਂ ਦੇਖਦੇ ਹੋਣ ਵਾਲਾ
ਦੇਖੋ, ਗ੍ਰਨੇਡ ਤਾਂ ਇਦਾਂ ਬਣਾ ਲਿਆ ਇਹਨਾਂ ਨੇ ਜਿੱਦਾਂ ਇੱਕ ਵੱਟਾ ਚੱਕਿਆ, ਪੱਥਰ ਚੱਕਿਆ, ਚੱਕ ਕੇ ਫੜਦਾ ਉਹਨੂੰ ਗ੍ਰਨੇਡ, ਇਹਨੂੰ ਇਦਾਂ ਇਹਨਾਂ ਨੇ ਇਦਾਂ ਇਦਾਂ ਬਣਾ ਲਿਆ ਇਹਨਾਂ ਨੇ। ਗ੍ਰਨੇਡ ਸੁਣਦੇ ਹੁੰਦੇ ਸੀ, ਗ੍ਰਨੇਡ ਸਿਰਫ ਮਿਲਟਰੀ ਹੁੰਦਾ ਸੀਗਾ, ਹੁਣ ਤਾਂ ਘਰਾਂ ਦੇ ਵਿੱਚ ਇਹਨਾਂ ਲੋਕਾਂ ਕੋਲ ਇਦਾਂ ਪਹੁੰਚ ਗਿਆ ਵੀ ਜਿੱਦਾਂ ਇੱਕ ਪੱਥਰ ਚੱਕਣਾ, ਚੱਕ ਕੇ ਮਾਰ ਦੇਣਾ। ਤੋਂ ਮੈਂ ਪੰਜਾਬ ਸਰਕਾਰ ਨੂੰ ਅਲਰਟ ਕਰਾਂਗਾ, ਠੀਕ ਆ, ਸਿਰਫ ਇੰਨਾ ਕਵਾਂਗਾ ਵੀ ਜੇ ਇਹੋ ਜਿਹਾ ਮਾਹੌਲ ਰਿਹਾ ਤੇ ਅਸੀਂ ਚੁਰਾਸੀ ਦੇਖਿਆ ਹੋਇਆ ਸੀ, ਇਹ ਉਹੋ ਜਿਹਾ ਮਾਹੌਲ ਦੁਬਾਰਾ ਬਣਨ ਨੂੰ ਤਿਆਰ ਆ। ਤੇ ਮੇਰੀ ਬੇਨਤੀ ਪੰਜਾਬ ਸਰਕਾਰ ਅੱਗੇ ਸਿਰਫ ਇੰਨੀ ਕੁ ਵਾ ਵੀ ਸਾਨੂੰ ਵੀ ਜੀਣ ਦਾ ਹੱਕ ਦਿਓ, ਅਸੀਂ ਜੀ ਜੀ ਸਕੀਏ, ਆ ਬੱਚੇ ਪੜ੍ਹਾ ਸਕੀਏ, ਪਾਲ ਸਕੀਏ, ਵੱਡੇ ਕਰ ਸਕੀਏ ਔਰ ਆਪਣੇ ਕਾਰੋਬਾਰ ਸ਼ਾਂਤਮਈ ਤਰੀਕੇ ਨਾਲ ਕਰ ਸਕੀਏ।
ਤਾਂ ਜੀ, ਇਸ ਤੋਂ ਇਲਾਵਾ ਤੁਹਾਡਾ ਕੋਈ ਪ੍ਰੋਟੈਸਟ ਵੀ ਹੋਏਗਾ? ਜੇ ਹੁਣ ਸ਼ਹਿਰ ਦੇ ਵਿੱਚ ਨਹੀਂ ਚੀਜ਼ਾਂ ਨੂੰ ਠੱਲ ਪੈਂਦੀ?
ਹਾਂ, ਸਾਡਾ ਪ੍ਰੈਸ ਬਿਲਕੁਲ ਹੋਏਗਾ ਜੀ। ਕੱਲੇ ਇਹ ਵਿਸ਼ਵ ਪ੍ਰੀਸ਼ਦ, ਸ਼ਿਵ ਸੈਨਾ ਜਾਂ ਬਜਰੰਗ ਦਲ ਹੀ ਨਹੀਂ, ਸ਼ਹਿਰ ਦਾ ਹਰ ਬੰਦਾ ਦੁਖੀ ਆ, ਹਰ ਬੰਦਾ ਇੱਕ ਬੰਦਾ ਦੁਖੀ ਆ। ਕੋਈ ਆਵਾਜ਼ ਕਰ ਦਿੰਦਾ, ਕੋਈ ਨਹੀਂ ਕਰਦਾ। ਭਾਈ ਸਾਹਿਬ ਕਹਿੰਦੇ ਆ ਵੀ ਛੇ ਸੱਤ ਵਾਰਦਾਤਾਂ ਰੋਜ਼ ਦੀਆਂ ਹੁੰਦੀਆਂ। ਭਾਈ ਸਾਹਿਬ ਮੰਨਿਓ, ਛੇ ਸੱਤ ਨਹੀਂ, ਵਾਰਦਾਤਾਂ ਬਹੁਤ ਜ਼ਿਆਦਾ ਕਈ ਹਾਈ ਲੈਵਲ ਤੇ ਹੁੰਦੀਆਂ। ਤੁਹਾਡੇ ਵਰਗੇ ਲੋਕ, ਸਾਡੇ ਵਰਗੇ ਲੋਕ ਜਾਂਦੇ ਹੀ ਨਹੀਂ। ਉਹ ਕਹਿੰਦੇ ਯਾਰ ਜਾ ਕੇ ਕੀ ਕਰਨਾ, ਕਿਉਂ ਸੁਣਵਾਈ ਨਹੀਂ, ਥਾਣੇ ਜਾਣਾ, ਉਹ ਭਰਾ ਜੀ ਲੱਭਾਂਗੇ ਜੀ ਅਸੀਂ, ਤੁਸੀਂ ਲੱਭੋ ਜੀ ਦੋ ਦਿਨ। ਜਦੋਂ ਦੋ ਦਿਨ ਬੀਤ ਜਾਂਦੇ ਆ, ਉਸ ਤੋਂ ਬਾਅਦ ਉਹ ਸਾਰਾ ਹੀ ਜੋ ਸੀਸੀਟੀਵੀ ਕੈਮਰੇ ਫੁਟੇਜ ਵਗੈਰਾ ਵਗੈਰਾ ਸਾਰੀ ਖਤਮ ਹੋ ਚੁੱਕੀ ਹੁੰਦੀ ਆ, ਉਹਨੂੰ ਕੋਈ ਪ੍ਰੂਫ ਨਹੀਂ ਲੱਭ ਲੱਭ ਲੱਭਿਆ।
ਪਤਾ ਨਹੀਂ, ਥਾਣੇ ਦੇ ਵਿੱਚ ਜਿੱਦਾਂ ਕਹਿੰਦੇ ਕਿ ਕਿਹਾ ਜਾਂਦਾ ਹੈ ਕਿ ਪੁਲਿਸ ਦੀ ਜਿਹੜੀ ਅਹ, ਘਾਟ ਆ ਮਹਿਸੂਸ ਹੁੰਦੀ ਹੈ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਨਫਰੀ ਆਮ ਪਬਲਿਕ ਨੇ ਪੂਰੀ ਨਹੀਂ ਕਰਨੀ, ਇਹ ਸਰਕਾਰਾਂ ਦੇ ਕੰਮ ਆ। ਜੇ ਸਰਕਾਰਾਂ ਚੁਣੀਆਂ ਸੀ, ਉਹਨਾਂ ਤੇ ਵਿਸ਼ਵਾਸ ਰੱਖ ਕੇ ਵੋਟਾਂ ਪਾਈਆਂ ਉਹਨਾਂ ਨੂੰ, ਤੇ ਸਰਕਾਰਾਂ ਦੇ ਕੰਮ ਆ, ਸਾਡੇ ਕੰਮ ਨਹੀਂ ਗੇ। ਜੇ ਨਫਰੀ ਘੱਟ ਵਾ ਤੇ ਨੌਕਰੀਆਂ ਦਿਓ ਹੋਰ।
ਇੰਨੀ ਪਬਲਿਕ ਬੈਠੀ ਹੈ, ਇੰਨੇ ਬੱਚੇ ਬੈਠੇ ਵਿਹਲੇ, ਉਹਨਾਂ ਨੂੰ ਨੌਕਰੀਆਂ ਦਿਓ। ਇਹ ਸਰਕਾਰ ਨੇ ਪੂਰੀ ਕਰਨੀ ਕਿ ਅਸੀਂ ਕਰਨੀ ਆ? ਅਸੀਂ ਆਪਣੇ ਟੈਕਸ ਘਟਾਉਂਦੇ ਆ, ਕਮਾਈ ਕਰਦੇ ਟੈਕਸ ਘਟਾਉਂਦੇ ਆ, ਉਹ ਸਰਕਾਰ ਨੂੰ ਜਾਂਦਾ ਤੇ ਸਰਕਾਰ ਨੇ ਦੇਖਣਾ ਵੀ ਨਫਰੀ ਕਿੱਥੇ ਘਾਟਾ ਕਿੱਥੇ ਵਾਧਾ।
ਚੋਰ ਨੂੰ ਵਾਰਦਾਤ ਕਰਨ ਲੱਗੇ, ਚੋਰ ਨੂੰ ਵਾਰਦਾਤ ਕਰਨ ਲੱਗੇ ਪਤਾ ਹੁੰਦਾ ਕਿ ਆਹ ਫਲਾਨੀ ਅਹ, ਧਰਮ, ਜਾਤੀ ਜਾਂ ਵਪਾਰ ਨਾਲ ਸੰਬੰਧ।
ਹਾਂਜੀ, ਬਿਲਕੁਲ ਵੀ ਨਹੀਂ ਜੀ, ਠੀਕ ਆ। ਲੇਕਿਨ ਮੈਂ ਬੇਨਤੀ ਕਰਾਂਗਾ, ਇੱਕ ਪਰਸੋਂ ਮੜੀ ਖਬਰ ਤੁਸੀਂ ਮਿਲਾਈ ਸੀ ਇੱਕ ਜੋਗਿੰਦਰ ਤਲਵਾਰ ਜੀ ਵੱਲੋਂ, ਵਾਲੀਆ ਜੀ ਵੱਲੋਂ ਔਰ ਇਸ਼ਾਨ ਵੱਲੋਂ ਵੀ ਜਿਹੜਾ ਮੰਦਿਰ ਤੇ ਬੰਬ ਧਮਾਕਾ ਹੋਇਆ ਉਹ ਗਲਤ ਹੋਇਆ, ਅਸੀਂ ਉਹਦੀ ਨਿਖੇਧੀ ਕਰਦੇ ਆ। ਤੇ ਕੱਲ੍ਹ ਹੀ ਹਮਲਾ ਵਾਲੀ ਦਾ ਹੋ ਜਾਂਦਾ, ਕੱਲ੍ਹ ਹੀ ਹਮਲਾ ਜ਼ਿਲ੍ਹਾ ਮੰਤਰੀ ਦਾ ਹੋ ਜਾਂਦਾ। ਅਸੀਂ ਇਹ ਤੋਂ ਕੀ ਇਹ ਤੋਂ ਕੀ ਅਸੀਂ ਸੋਚੀਏ, ਸਾਡੀ ਕੀ ਸੋਚ ਰੱਖੀਏ ਵੀ ਜਿਹੜਾ ਬੰਦਾ ਗਲਤ ਕੰਮ ਦੇ ਖਿਲਾਫ ਆਵਾਜ਼ ਉਠਾਊਗਾ ਉੱਤੇ ਹਮਲਾ ਹੋਊਗਾ, ਉਹਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਜਾਊਗੀ। ਹੁਣ ਤੁਸੀਂ ਸਿਆਣੇ ਸੁਲਝੇ ਪੱਤਰਕਾਰ ਹੋ, ਤੁਸੀਂ ਸੋਚੋ ਵੀ ਸ਼ਹਿਰ ਦਾ ਮਾਹੌਲ ਇਸ ਵੇਲੇ ਕਿੱਧਰ ਨੂੰ ਜਾ ਰਿਹਾ। ਤੋ ਸਾਡੀ ਪ੍ਰਾਰਥਨਾ ਸਿਰਫ ਇੰਨੀ ਕੁ ਵਾ ਵੀ ਸਾਨੂੰ ਵੀ ਜੀਣ ਦਾ ਹੱਕ ਦਿਓ, ਸਾਡੇ ਬੱਚੇ ਵੀ ਛਾਤੀ ਠੋਕ ਕੇ ਸ਼ਾਂਤਮਈ ਤਰੀਕੇ ਨਾਲ ਪੜ੍ਹਨ ਜਾ ਸਕਣ, ਕੰਮ ਕਰਨ ਜਾ ਸਕਣ ਔਰ ਕੰਮ ਕਾਰ ਤੋਂ ਸੁੱਖ ਸ਼ਾਂਤੀ ਨਾਲ ਘਰ ਵਾਪਸ ਆ ਸਕਣ। ਜੈ ਸ਼੍ਰੀ ਰਾਮ ਜੀ।